ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ। ਮੈਂ ਰਕੇਸ਼ ਗਰਗ, ਪ੍ਰਧਾਨ, ਬਾਬਾ ਫਰੀਦ ਪ੍ਰੈਸ ਵੈਲਫੇਅਰ ਸੁਸਾਇਟੀ ਰਜਿਸਟਰਡ ਫਰੀਦਕੋਟ। ਸਾਰੇ ਸ਼ਹਿਰ ਨਿਵਾਸੀਆਂ ਨੂੰ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ, ਜੋ ਕਿ ਗਰਮੀ ਨੂੰ ਵੇਖਦੇ ਹੋਏ ਇੱਕ ਇਹ ਮੀਟਿੰਗ ਕੀਤੀ ਗਈ। ਮੀਟਿੰਗ ਦੇ ਵਿੱਚ ਛਬੀਲ ਲਾਉਣ ਦਾ ਫੈਸਲਾ ਕੀਤਾ ਗਿਆ, ਜੋ ਕਿ ਗਰਮੀ ਅਤੇ ਨਿਮਾਣੀ ਨੂੰ ਵੇਖਦੇ ਹੋਏ, ਦੋਵੇਂ ਕੰਮਾਂ ਨੂੰ ਦੇਖਦੇ ਹੋਏ ਜੋ ਕਿ ਛਬੀਲ ਲਾਈ ਗਈ, ਜੋ ਕਿ ਮੇਰੇ ਨਾਲ ਮੇਰੀ ਟੀਮ ਵਿੱਚ ਸ਼੍ਰੀ ਰਜਿੰਦਰ ਅਰੋੜਾ, ਪ੍ਰਦੀਪ ਗਰਗ, ਕੰਧਾਰੀ ਸਾਹਿਬ, ਗੁਰਪ੍ਰੀਤ ਬੱਗਾ, ਰਜੇਸ਼ ਬਾਗੜੀ ਜੀ ਤੇ ਬਾਕੀ ਰੋਮਾਣਾ ਸਾਹਿਬ, ਜੱਗਾ ਜੀ, ਸੂਰਜ ਜੀ, ਜੋ ਵੀ ਬਾਕੀ ਮੈਂਬਰ ਨੇ ਮੇਰੇ ਸਾਥ ਸਵੇਰ ਦੀ ਬਹੁਤ ਸੇਵਾ ਕੀਤੀ। ਸਾਰੇ ਸ਼ਹਿਰ ਨਿਵਾਸੀਆਂ ਨੂੰ ਨਿਮਾਣੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਦੇਖੋ, ਸੇਵਾ ਕਾਰਜ ਨੇ ਸਭ ਨੂੰ ਜ਼ਰੂਰ ਕਰਨੇ ਚਾਹੀਦੇ ਆ। ਤਾਂ ਉਸ ਦੇ ਵਿੱਚ ਜਿਹੜਾ ਸਾਡੇ ਪੱਤਰਕਾਰ ਸਾਥੀ ਨੇ, ਇਹਨਾਂ ਵੱਲੋਂ ਸਹਿਯੋਗ ਤੌਰ ਤੇ ਜਿਹੜਾ ਹੈਗਾ ਇੱਕ ਛਬੀਲ ਲਗਾਈ ਗਈ ਹੈ, ਜਿਸ ਨਾਲ ਮੁੱਖ ਮਕਸਦ ਜਿਹੜਾ ਹੈਗਾ, ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਲੋਕਾਂ ਨੂੰ ਰਾਹਤ ਦੇਣ ਦਾ ਇੱਕ ਮਕਸਦ ਸੀਗਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਲਗਾਤਾਰ ਵੱਧਦੀ ਜਾ ਰਹੀ ਹੈ। ਦੂਜਾ ਨਿਮਾਣੀ ਦਾ ਦਿਨ ਵੀ ਹੈਗਾ, ਤਾਂ ਸਾਡਾ ਫਰਜ਼ ਵੀ ਬਣਦਾ ਹੈ, ਜਿੱਥੇ ਆਪਾਂ ਪਸ਼ੂ ਪੰਛੀਆਂ ਲਈ ਜਿਹੜਾ ਹੈਗਾ ਪਾਣੀ ਦਾ ਇੰਤਜ਼ਾਮ ਕਰਦੇ ਹਾਂ, ਤਾਂ ਜੋ ਲੋਕ ਦੂਰੋਂ ਸ਼ਹਿਰ ਵਿੱਚ ਆਉਂਦੇ ਨੇ ਉਹਨਾਂ ਵਾਸਤੇ ਵੀ ਜ਼ਰੂਰ ਕਰਨਾ ਬਣਦਾ ਹੈ। ਤਾਂ ਜਿਨ੍ਹਾਂ ਲੋਕਾਂ ਨੇ ਵੀ ਰਲ ਮਿਲ ਕੇ ਕੀਤਾ, ਸਾਰੇ ਵਧਾਈ ਦੇ ਪਾਤਰ ਨੇ।
ਸਭ ਤੋਂ ਪਹਿਲਾਂ ਤਾਂ Tv Punjab News ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਅੱਜ ਦੀ ਇਸ ਛਬੀਲ ਨੂੰ ਪੂਰੀ ਦੁਨੀਆ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਤਾਂ ਅੱਜ ਨਿਮਾਣੀ ਦਾ ਤਿਉਹਾਰ ਹੈ, ਤਾਂ ਪੂਰੀ ਗਰਮੀ ਵੀ ਜਿਹੜੀ ਅੱਤ ਦੀ ਗਰਮੀ ਹੈ, ਉਸ ਨੂੰ ਲੈ ਕੇ ਜਿਹੜੀ ਅੱਜ ਛਬੀਲ ਲਾਈ ਗਈ ਹੈ, ਬਾਬਾ ਫਰੀਦ ਜੀ ਕਲੱਬ, ਪ੍ਰੈਸ ਕਲੱਬ ਆ ਜਿਹੜੀ, ਉਹਨਾਂ ਵੱਲੋਂ ਲਾਈ ਗਈ ਹੈ। ਤਾਂ ਅਸੀਂ ਉਹਨਾਂ ਦੇ ਨਾਲ ਜਿਹੜਾ ਸਹਿਯੋਗ ਕਰਨ ਦੀ ਕੋਸ਼ਿਸ਼ ਕੀਤੀ ਹੈ, ਸੇਵਾ ਕਰ ਰਹੇ ਹਾਂ। ਤਾਂ ਬਹੁਤ ਵਧੀਆ ਉਪਰਾਲਾ ਇਹਨਾਂ ਵੱਲੋਂ ਕੀਤਾ ਜਾ ਰਿਹਾ। ਪੂਰੇ ਫਰੀਦਕੋਟ ਦੇ ਆਪਾਂ ਕਹਿ ਸਕਦੇ ਹਾਂ ਸ਼ਹਿਰ ਦਾ ਜਿਹੜੀ ਸੈਂਟਰ ਹੈ, ਮੇਨ ਜਗ੍ਹਾ ਹੈ, ਉਸ ਜਗ੍ਹਾ ਤੇ ਅੱਜ ਜਿਹੜੀ ਛਬੀਲ ਲਾਈ ਗਈ ਹੈ, ਕਿਉਂਕਿ ਇੱਥੇ ਹਰ ਇੱਕ ਸ਼ਹਿਰ ਦਾ ਵਾਸੀ ਹੋਵੇ, ਭਲਾ ਪਿੰਡਾਂ ਦੇ ਲੋਕ ਹੋਣ, ਇੱਥੋਂ ਦੀ ਉਹ ਲੰਘਦੇ ਆ ਦੋਵੇਂ ਪਾਸੇ ਦੀ। ਤਾਂ ਅੱਜ ਉਹਨਾਂ ਵਾਸਤੇ ਬਹੁਤ ਵੱਡਾ ਜਿਹੜਾ ਉਹਨਾਂ ਦਾ ਸਾਥ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਜੋ ਗਰਮੀ ਦੇ ਵਿੱਚ ਕਿਤੇ ਨਾ ਕਿਤੇ ਰਾਹਤ ਮਿਲੇ। ਤਾਂ ਇਸ ਨੂੰ ਲੈ ਕੇ ਜਿਹੜਾ ਅੱਜ ਅਸੀਂ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ, ਤਾਂ ਅੱਜ ਜਿਹੜਾ ਟਾਈਮ ਕੱਢਿਆ ਹੈ, ਉਸ ਨੂੰ ਲੈ ਕੇ ਬਹੁਤ ਬਹੁਤ ਧੰਨਵਾਦ ਜੀ।